ਸਨੀਤਾ ਮੈਡਮ ਦਫਤਰ ਚ ਤੁਸੀਂ ਬਹੁਤ ਭਕਾਈ ਮਾਰਦੇ ਹੋ ਲੋਕਾਂ ਮੁਰੇ ਜੀ ਬੋਲਣ ਲੱਗੇ ਥੋੜੀ ਜੀ ਤੇ ਤੰਦੂਆ ਲੜ ਜਾਂਦਾ ਆ ਗਿਆ ਤਾਂ ਹੈ ਗਿਆ ਬੋਲਣ ਨੂੰ ਮੇਰੀ ਕੀ ਲੋੜ ਆ ਉਹ ਫਿਰ ਮੈਨੂੰ ਲੋਕਾਂ ਨਾਲ ਲੜਾਈ ਜਾਂਦੇ ਹੋ ਆਪ ਵੀ ਬੋਲ ਪਿਆ ਕਰੋ ਐ ਥੋੜੋ ਵੀ ਮਹੀਂ ਕੱਲਾ ਬੋਲੀ ਜਾਊਂਗਾ ਆ ਗੇਟ ਖੜਕਾਓ ਉਹ ਟੂੜਾ ਪੱਟ ਸਾਨੂੰ ਉਹ ਜੱਗਰ ਸਿੰਘ ਦਾ ਘਰ ਆਹੀ ਹੈ ਹਾਂ ਹਾਂ ਆਹੀ ਆ ਜੀ ਆ ਜਾ ਆ ਜਾ ਦੱਸ ਦੇਣਾ ਤੈਨੂੰ ਬਥੇਰਾ ਨਾਕੜੀ ਦੁੱਧ ਵੇਚ ਲਿਆ ਤੈਨੂੰ ਕੀ ਤਕਲੀਫਾ ਸੋਨੂੰ ਤਕਲੀਫਾ ਦੱਸ ਦੇਣਾ ਤੈਨੂੰ ਮੱਝਾਂ ਕਿੰਨੇ ਨੇ ਤੇਰੇ ਕੋਲੇ 15 ਆ ਮੈਡਮ ਨੋਟ ਕਰੋ ਹਿਸਾਬ ਦੇਣਾ ਹੁੰਦਾ ਆਪਾਂ ਨੇ ਲਿਖਤਾ ਜੀ ਲਿ ਤੇ ਦੁੱਧ ਕਿੰਨੀਆਂ ਮੱਝਾਂ ਦਿੰਦੀਆਂ ਨੇ 10 ਮੱਝਾਂ ਆ ਮੈਡਮ ਐ ਕਰੋ 5 ਮੱਝਾਂ ਨੋਟ ਕਰੋ ਇਹ ਤੇ ਕੀ ਲਿਖਣਾ ਜੀ ਫਰਮੈਸੀ ਦਾ ਟੂਆ 5 ਲੱਖ ਦੇ ਕੇ ਲੱਗੀ ਐ ਉਹਦਾ ਸ਼ਕਲ ਤੂੰ ਹੀ ਲੱਗਦਾ ਡੇਰੀ ਚ ਦੁੱਧ ਕਿੰਨਾ ਪਾਣਾ ਉਹ ਤੂੰ 2 ਕੁਇੰਟਲ ਜੀ ਇੱਕ ਮੱਝ ਕਿੰਨੇ ਲੀਟਰ ਦੁੱਧ ਦਿੰਦੀ ਐ ਇੱਕ ਮੱਝ 12 ਲੀਟਰ ਦੁੱਧ ਦਿੰਦੀ ਐ ਜੀ 12 12 ਦਾ 120 ਫਿਰ 80 ਲੀਟਰ ਕਿਹੜੇ ਖਾਤੇ ਪਾਵੇਂਗਾ ਆ ਮੜਾ ਜਾ ਹੱਥ ਕਰੋ ਜੀ ਕਿਉਂ ਆ ਖਾਤੇ ਪਾਉਂ ਇਹੇ ਨੰਡੂ ਪੰਡੂ ਕੰਮ ਕੋਈ ਹੋਰ ਕਰਦਾ ਹੋਊਗਾ ਅਸੀਂ ਆਪਣੀ ਹੱਕ ਦੀ ਕਮਾਈ ਖਾਂਦੇ ਆ। ਉਹ ਪਹਿਲਾਂ ਪਹਿਲਾਂ ਤਾਂ ਹਰੇਕ ਅਵਸਰ ਸੋਡੇ ਵਾਂਗੂ ਕਰਦਾ। ਓਏ ਹੱਕ ਦੀ ਕਮਾਈ ਨਾਲ ਤਾਂ ਗੱਡੀਆਂ 'ਚ ਤੇਲ ਵੀ ਨਹੀਂ ਪੈਂਦਾ। ਉਹ ਇਹ ਤਾਂ ਆਪਾਂ ਦੁੱਕੀ ਦੇ ਕਲਾਕਾਰਾਂ ਵਾਂਗਰ ਲਾ ਕੇ ਕਹਿ ਦਿੰਦੇ ਆਂਗੇ ਵੀ ਹੱਕ ਦੀ ਕਮਾਈ ਨਾਲ ਤੇਲ ਨਹੀਂ ਪੈਂਦਾ। ਪਰ ਕਦੇ ਹੱਕ ਦੀ ਕਮਾਈ ਕਰਕੇ ਦੇਖੀ। ਬਾਈ ਬਰਕਤ ਜੂੜ ਪੈਂਦੀ ਐ। ਵੈਸੇ ਕਿੰਨੇ ਜਵਾਕ ਨੇ ਤੇਰੇ? ਦੋ ਜਵਾਕ ਨੇ, ਇੱਕ ਮੁੰਡਾ ਇੱਕ ਕੁੜੀ। ਫਿਰ ਤਾਂ ਤੈਨੂੰ ਬਾਈ ਰੱਬ ਨੇ ਬਹੁਤ ਸੋਹਣੀ ਜੋੜੀ ਦਿੱਤੀ ਐ। ਉਹ ਕਾਦੀ ਜੋੜੀ ਦਿੱਤੀ ਐ ਜੀ। ਕੁੜੀ ਮੇਰੀ ਦਿਮਾਗੀ ਤੌਰ ਤੇ ਪਰੇਸ਼ਾਨ ਆ। ਮੁੰਡਾ ਮੇਰਾ 15 ਸਾਲ ਦਾ ਹੋ ਗਿਆ, ਬੋਲ ਨਹੀਂ ਸਕਦਾ। ਇਨਾਂ ਦੀ ਮਾਂ ਵੀ ਦੁਖੀ ਰਹਿੰਦੀ ਐ ਹੁਣ ਗੁੱਸਾ ਨਾ ਕਰੀ ਤੂੰ ਤੇਰਾ ਦੁੱਖ ਤਾਂ ਤੈਨੂੰ ਦਿਸ ਗਿਆ ਤੇਰੇ ਜਵਾਕਾਂ ਦਾ ਦੁੱਖ ਤੈਨੂੰ ਦਿਸ ਗਿਆ ਤੇਰੇ ਘਰ ਵਾਲਿਆਂ ਦਾ ਦੁੱਖ ਤੈਨੂੰ ਦਿਸ ਗਿਆ ਪਰ ਜਿਹੜਾ ਤੂੰ ਆ ਦੁੱਧ 'ਚ ਕੀ ਕਰ ਰਿਆ ਹੈਗਾ ਇਹ ਤੇਰੇ ਸਾਹਮਣੇ ਦਿਖਾਉਣਾ ਤੈਨੂੰ ਅਸੀਂ ਆ ਦੇਖੋ ਮੈਡਮ ਨੋਟ ਕਰੋ ਰਿਫਾਇੰਡ ਪਾ ਰਿਹਾ ਹੈਗਾ ਇਹਦੇ ਵਿੱਚ ਵੀ ਦੀ ਫਾਇੰਟ ਜ਼ਿਆਦਾ ਲੱਗੇ ਰੇਟ ਵੱਧ ਮਿਲੇ ਦੁੱਧ ਦੀ ਗ੍ਰੈਵਿਟੀ ਵਧਾਉਣ ਲਈ ਪਾਊਡਰ ਵੀ ਪਾ ਰਿਹਾ ਹੈ ਵਿੱਚ ਵੀ ਮੈਨੂੰ ਰੇਟ ਵੱਧ ਮਿਲੇ ਮੈਂ ਛੇਤੀ ਮੀਰ ਹੋ ਜਾਾਂ ਭਈ ਉਹ ਕਿਸੇ ਦਾ ਪਰਿਵਾਰ ਨਹੀਂ ਹੈਗਾ ਜਿਹੜਾ ਤਰੀਕ ਕਟਿਆ ਕੁਆਰਟੀ ਦਾ ਦੁੱਧ ਪੀ ਕੇ ਹਸਪਤਾਲਾਂ ਦੇ ਚੱਕਰ ਲਾ ਰਿਹਾ ਹੈਗਾ ਬੇਸ਼ੱਕ ਤੈਨੂੰ ਨਾ ਉਹ ਪਰਿਵਾਰ ਬੋਲਦੇ ਨਹੀਂ ਹੈਗੇ ਪਰ ਕਿਤਨਾ ਕਿਤੇ ਉਹਨਾਂ ਦੀਆਂ ਆਂਦਰਾਂ ਤੈਨੂੰ ਜ਼ਰੂਰ ਦਿਸਾ ਦਿੰਦੀਆਂ ਨੇ ਇੱਕ ਗੱਲ ਦੱਸਾਂ ਜੀ ਸੋਡੀਆਂ ਗੱਲਾਂ ਸੁਣ ਕੇ ਤਾਂ ਮੇਰੀ ਰੂਹ ਅੰਦਰ ਤੱਕ ਕੰਬ ਗਈ ਔਰੇ ਕਿੰਨੇ ਸਾਲਾਂ ਦਾ ਭਾਰ ਮੇਰੇ ਮੋਢਿਆਂ ਤੋਂ ਲਹਿ ਗਿਆ ਹੋਵੇ ਅੱਜ ਤੋਂ ਪਹਿਲਾਂ ਜਿੰਨੇ ਅਫਸਰ ਵੀ ਮੇਰੇ ਕੋਲ ਆਏ ਮੈਨੂੰ ਕਹਿੰਦੇ ਰਹੇ ਸਾਡਾ ਇਹ ਸੈਥੇ ਧਰ ਕਿਵੇਂ ਮਰਜ਼ੀ ਕਿੱਲੀ ਦੱਬੀ ਚੱਲ ਲੋਕਾਂ ਨੂੰ ਕਿਹੜਾ ਪਤਾ ਲੱਗਾ ਲੋਕ ਤਾਂ ਹੰਨੇ ਨੇ ਆ ਦੇਖ ਲਓ ਸੀ ਤਾਂ ਮੈਨਮਾ ਵੱਡੇ ਵੀਰ ਕਿਸੇ ਦਾ ਮਾਰਾ ਕਰਕੇ ਤੂੰ ਲੋਕਾਂ ਦੀ ਨਿਗ੍ਹਾ ਤੋਂ ਬਚ ਸਕਦਾ ਨਾ ਪਰ ਜਿਹੜਾ ਨਾ ਰੱਬ ਨੇ ਤੇਰੇ ਮੋਢੇ ਤੇ ਕੈਮਰਾ ਫਿੱਟ ਕਰਕੇ ਭੇਜੇਗਾ ਇਹ ਤੂੰ ਨੀ ਦੂ ਬਚ ਸਕਦਾ ਨਾ ਭੱਜ ਸਕਦਾ ਨਾ ਬਾਕੀ ਗੱਲ ਰਹੀ ਦੁਨੀਆ ਦੀ ਦੁਨੀਆ ਨਹੀਂ ਹੋ ਸਕਦੀ ਐ ਰੱਬ ਨਹੀਂ ਜੇ ਚੰਗਾ ਹੋਵੇਂਗਾ ਨਾ ਜ਼ਹਿਰ ਨੂੰ ਡੋਲਦੀ ਫਿਰ ਮਿਲਾਂਗੇ ਕਿਸੇ ਦਿਨ ਬਾਕੀ ਗੱਲ ਰਹੀ ਦੁਨੀਆ ਦੀ ਦੁਨੀਆ ਨਹੀਂ ਹੋ ਸਕਦੀ ਐ ਰੱਬ ਨਹੀਂ ਜੇ ਚੰਗਾ ਹੋਵੇਂਗਾ ਨਾ ਜ਼ਹਿਰ ਨੂੰ ਡੋਲਦੀ ਦੁਨੀਆ ਨਹੀਂ ਹੋ ਸਕਦੀ ਐ ਰੱਬ ਨਹੀਂ ਜੇ ਚੰਗਾ ਹੋਵੇਂਗਾ ਨਾ ਜ਼ਹਿਰ ਨੂੰ ਡੋਲਦੀ